ਸਰਦਾਰ simranjit singh mann ਜਿੰਦਾਬਾਦ।
ਕੋਈ ਨਹੀਂ, ਕੋਈ ਵੀ ਆ ਜਾਏ, ਮੇਰਾ ਮਤਲਬ ਉਹਨਾਂ ਦਾ ਫਰਜ਼ ਹੈ ਇੱਥੇ ਆ ਕੇ election ਲੜਨੇ। ਮੋਦੀ ਸਾਹਿਬ ਵੀ ਆ ਸਕਦੇ ਹੈ, ਸੋਨੀਆ ਜੀ ਵੀ ਆ ਸਕਦੇ ਹੈ, ਪ੍ਰਿਯੰਕਾ ਜੀ ਵੀ ਆ ਸਕਦੇ ਹੈ, ਕੋਈ ਵੀ ਆ ਸਕਦਾ।
ਲੋਕ ਸਭਾ ਹਲਕਾ sangrur ਵਿੱਚ ਵੀ ਚੋਣ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਮੌਜੂਦਾ ਸੰਸਦ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ simranjit singh mann ਵੀ ਆਪਣੀ ਚੋਣ ਮੁਹਿੰਮ ਜੋਰਾਂ ਸ਼ੋਰਾਂ ਨਾਲ ਚਲਾ ਰਹੇ ਨੇ। ਬਰਨਾਲਾ ਪ੍ਰਚਾਰ ਕਰਨ ਪਹੁੰਚੇ ਐਮਪੀ simranjit singh mann ਨੂੰ ਜਦ ਵਿਰੋਧੀ ਉਮੀਦਵਾਰਾਂ ਤੇ ਖਾਸ ਕਰ ਸੁਖਪਾਲ ਸਿੰਘ ਖਹਿਰਾ ਦਾ sangrur ਆ ਕੇ ਚੋਣ ਲੜਨ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਚੋਣਾਂ ਲੜਨਾ ਸਭ ਦਾ ਹੱਕ ਹੈ, ਫਿਰ ਭਾਵੇਂ ਇੱਥੇ ਪੀਐਮ ਮੋਦੀ ਆ ਜਾਣ ਜਾਂ ਕਾਂਗਰਸੀ ਲੀਡਰ ਸੋਨੀਆ ਤੇ ਪ੍ਰਿਅੰਕਾ ਗਾਂਧੀ ਆ ਜਾਣ।
ਬਹੁਤ ਸੋਹਣਾ ਹੁੰਗਾਰਾ ਜੀ, ਮੈਨੂੰ ਬਹੁਤ ਚੰਗੇ ਲੱਗਦੇ ਹੈ ਤਪੇ ਦੇ, ਬਰਨਾਲੇ ਦੇ ਸਾਰੇ ਲੋਕ, ਜਿੰਨੇ ਵੀ ਸ਼ਾਹੂਕਾਰ ਹੈ, ਜਿੰਨੇ ਵੀ ਖੇਤ ਮਜ਼ਦੂਰ ਹੈ, ਜਿੰਨੇ ਵੀ ਆਪਣੇ ਜ਼ਿਮੀਂਦਾਰ ਹੈ, ਮੈਂ ਉਹਨਾਂ ਦੀ ਸੇਵਾ ਕਰਦਾ ਹਾਂ, ਕੋਈ ਉਹਨਾਂ ਨੂੰ ਤਕਲੀਫ ਨਹੀਂ ਪਹੁੰਚਣ ਦਿੰਦਾ। ਤੇ ਮੇਰੇ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ ਜਿੱਥੇ ਕਿਸੇ ਨੂੰ ਸੱਟ ਲੱਗ ਸਕੇ ਜਾਂ ਕਿਸੇ ਨੂੰ ਤਕਲੀਫ ਹੋਵੇ। ਕੋਈ ਨਜਾਇਜ਼ ਤੁਹਾਡੇ ਉੱਤੇ ਈਡੀ ਦੀ ਰੇਡ ਨਹੀਂ ਪਈ, ਕੋਈ ਇਨਕਮ ਟੈਕਸ ਦੀ ਨਹੀਂ ਪਈ, ਕੋਈ ਪੁਲਿਸ ਦੇ ਛਾਪੇ ਨਹੀਂ ਪਏ। ਤੁਹਾਡੇ ਜਿਹੜੇ ਬੁਨਿਆਦੀ ਹੱਕ ਹੈ ਆਜ਼ਾਦੀ ਦੇ, ਉਹਨਾਂ ਨੂੰ ਮੈਂ ਤਕੜੇ ਹੋ ਕੇ ਉਹਨਾਂ ਦੀ ਹਿਫਾਜ਼ਤ ਕੀਤੀ ਹੈ ਤੇ ਕਰਦਾ ਰਿਹਾ।
ਮਾਨ ਸਾਹਿਬ, ਤੁਸੀਂ ਐਮਪੀ ਪਹਿਲੀ ਵਾਰੀ ਬਣੇ, ਲੋਕਾਂ ਨੇ ਜਿਤਾਇਆ। ਇਸ ਵਾਰੀ ਚੋਣ ਮੈਦਾਨ ਵਿੱਚੋਂ ਕਿਸ ਤਰ੍ਹਾਂ ਦਾ ਲੋਕਾਂ ਦਾ ਸਾਥ ਮਿਲ ਰਿਹਾ ਤੇ ਕਿਉਂ ਕਿਸ ਕਿਸ ਪਾਰਟੀ ਨੂੰ ਤੁਸੀਂ ਆਪਣੇ ਕੰਪੀਟੀਟਰ ਮੰਨਦੇ ਹੋ?
ਮੇਰੀ ਪਾਰਟੀ ਦਾ ਕੰਪੀਟੀਟਰ ਕੋਈ ਹੈ ਨਹੀਂਗਾ, ਇਹ ਸ਼ਾਇਦ ਪ੍ਰੈਸ ਹੋ ਸਕਦੀ ਹੈ ਪਰ ਹੋਰ ਤਾਂ ਕੋਈ ਹੈ ਨਹੀਂਗਾ।
ਕਿਉਂਕਿ ਹੁਣ ਜ਼ਿਆਦਾਤਰ ਸਾਰੇ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਗਏ ਜਾ ਚੁੱਕੇ ਨੇ। ਮੌਜੂਦਾ ਮੰਤਰੀ ਮੀਤ ਹੇਅਰ ਵੀ ਹੈ, ਸੁਖਪਾਲ ਸਿੰਘ ਖਹਿਰਾ ਵੀ ਆ ਗਏ ਨੇ, ਜਿਹੜੇ ਤੁਹਾਡੇ ਨਾਲ ਕਈ ਸਟੇਜਾਂ ਦੇ ਹੁਣ ਇਕੱਠੇ ਵੀ ਹੁੰਦੇ ਰਹੇ ਨੇ ਸਾਂਝੇ ਮੋਰਚੇ ਵਿੱਚ।
ਕੋਈ ਨਹੀਂ, ਕੋਈ ਵੀ ਆ ਜਾਏ, ਮੇਰਾ ਮਤਲਬ ਉਹਨਾਂ ਦਾ ਫਰਜ਼ ਹੈ ਇੱਥੇ ਆ ਕੇ election ਲੜਨੇ, ਤਾਂ ਸਾਰੇ ਮੋਦੀ ਸਾਹਿਬ ਵੀ ਆ ਸਕਦੇ ਹੈ, ਸੋਨੀਆ ਜੀ ਵੀ ਆ ਸਕਦੇ ਹੈ, ਪ੍ਰਿਯੰਕਾ ਜੀ ਵੀ ਆ ਸਕਦੇ ਹੈ, ਕੋਈ ਵੀ ਆ ਸਕਦਾ। ਤੇ ਇਹ ਤਾਂ election ਦਾ ਮੇਰਾ ਮਤਲਬ ਹੈ ਕਿ ਇੱਕ ਦਸਤੂਰ ਹੈ ਕਿ ਕੋਈ ਵੀ ਆ ਕੇ election ਲੜ ਸਕਦਾ। ਸੋ ਜੀ ਆਇਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਆਏ ਹੈ। ਇੱਕ ਕਿਸਾਨਾਂ ਦੇ ਉੱਤੇ ਬਹੁਤ ਜ਼ਬਰ ਹੋ ਰਿਹਾ ਹੈ ਤੇ ਜਿਹੜੇ ਇਹ ਵਪਾਰੀ ਹੈ ਉਹਨਾਂ ਦੀ ਵੀ ਮੰਡੀਆਂ ਦੇ ਵਿੱਚੋਂ ਜਿਹੜੀ ਕਣਕ ਹੈ, ਉਹ ਵੱਡੇ ਵੱਡੇ ਸ਼ਾਹੂਕਾਰ ਖਰੀਦ ਕੇ ਲੈ ਕੇ ਜਾ ਰਹੇ ਹੈ। ਥੋੜ੍ਹੇ ਚਿਰ ਦੇ ਵਿੱਚ ਜਿਹੜੇ ਵੀ ਸਾਡੇ ਮੰਡੀਆਂ ਵਾਲੇ ਲਾਲੇ ਬਾਣੀਏ ਹੈਗੇ ਹੈ, ਉਹਨਾਂ ਨੂੰ ਵੀ ਬਹੁਤ ਵੱਡੀ ਸੱਟ ਮਿਲੂਗੀ, ਜਿਹਦਾ ਇਹ ਮੈਨੂੰ ਫਿਕਰ ਹੈ। ਤੇ ਪਰ ਇਸ ਤਰ੍ਹਾਂ ਬੀਜੇਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਵੱਡੇ ਜਿੰਨੇ ਵੀ ਕਰੋੜਾਂਪਤੀ ਹੈ, ਉਹਨਾਂ ਨੂੰ ਅੱਗੇ ਰੱਖਣਾ ਹੈ ਤੇ ਉਹਨਾਂ ਦੇ ਜਿਹੜੇ ਉਹਨਾਂ ਦੇ ਮੁਫਾਦ ਹੈ, ਉਹਨਾਂ ਨੂੰ ਅੱਗੇ ਰੱਖ ਕੇ ਚੱਲਣਾ ਹੈਗਾ। ਜਿਹੜਾ ਛੋਟਾ ਆਦਮੀ ਹੈ, ਗਰੀਬ ਹੈ ਤੇ ਕਿਸਾਨ ਹੈ, ਉਹਦੇ ਵੱਲ ਇਸ ਪਾਰਟੀ ਦੀ ਨਿਗਾਹ ਨਹੀਂ ਹੈ। ਔਰ ਮੋਦੀ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀ ਕਿ ਘਰ ਘਰ ਨੌਕਰੀ ਦੇਣਗੇ, ਤੇ ਉਹ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋਈ ਪਈ ਹੈ।
ਸਭਾ ਹਲਕਾ sangrur ਦੀ ਗੱਲ ਕਰਦੇ ਹਾਂ, ਪਹਿਲਾਂ ਤੁਸੀਂ ਐਮਪੀ ਰਹੇ ਹੋ, ਕਿਹੜੇ ਤੁਸੀਂ ਕੰਮ ਜਿਹੜੇ ਤੁਸੀਂ ਸ਼ੁਰੂ ਕੀਤੇ ਸੀ ਜਾਂ ਕਰਨ ਵਾਲੇ ਅਧੂਰੇ ਰਹਿ ਗਏ, ਜਿਹੜੇ ਆਉਣ ਵਾਲੇ ਸਮੇਂ ਦੇ ਲੋਕਾਂ ਦੇ ਪੂਰੇ ਕੀਤੇ ਜਾਣਗੇ?
ਮੈਂ ਤਾਂ ਜੀ 5 ਸਾਲ ਜਦੋਂ ਪਹਿਲਾਂ ਸੀ ਪੂਰੇ ਕਰਕੇ ਗਿਆ ਸੀ, ਸਾਰੀਆਂ ਸੜਕਾਂ ਬਣਾਤੀਆਂ ਸੀਗੀਆਂ, ਰੁੱਖ ਲਗਵਾਤੇ ਸੀਗੇ, ਇਹ ਜਿੰਨੀਆਂ ਵੀ ਗਊਸ਼ਾਲਾ ਸੀ ਉਹਨਾਂ ਨੂੰ ਉਹ ਦੇਤਾ ਸੀਗਾ, ਇਹ ਗ੍ਰਾਂਟਸ ਦੇਤੇ ਸੀ, ਮੁਸਲਮਾਨਾਂ ਦੀਆਂ ਜਿਹੜੀਆਂ ਇਹ ਕਬਰਿਸਤਾਨ ਸੀ ਚਾਰ ਦੀਵਾਰੀ ਕਰਾਤੀ ਸੀ, ਜਿਹੜੇ ਰੰਗਰੇਟੇ ਸਿੱਖ ਸੀ ਉਹਨਾਂ ਦੀਆਂ ਧਰਮਸ਼ਾਲਾ ਬਣਵਾਤੀਆਂ ਸੀਗੀਆਂ। ਕੋਈ ਵਰਗ ਨਹੀਂ ਰਿਹਾ ਜਿਸ ਦੀ ਮੈਂ ਸੇਵਾ ਨਹੀਂ ਕੀਤੀ ਪਹਿਲਾਂ ਵੀ ਤੇ ਹੁਣ ਵੀ। 1.5 ਸਾਲ ਦੇ ਵਿੱਚ ਮੈਂ ਛੇਤੀ ਛੇਤੀ ਜਿੰਨਾ ਵੀ ਮੇਰੇ ਕੋਲੇ ਪੈਸਾ 9 ਕਰੋੜ ਸੀਗਾ, ਮੈਂ ਪੂਰਾ ਖਰਚ ਕੇ ਤੇ ਮੋਦੀ ਸਾਹਿਬ ਨੂੰ ਕਿਹਾ ਮੈਨੂੰ ਹੋਰ ਦਿਓ, ਕਿਉਂ ਕਰਕੇ ਗਰੀਬੀ ਸਾਡੇ ਕੋਲੇ ਬਹੁਤ ਜ਼ਿਆਦਾ ਹੈਗੀ ਹੈ ਤੇ ਗਰੀਬੀ ਤੁਸੀਂ ਤੋੜਨਾ ਚਾਹੁੰਦੇ ਹੋ, ਪਰ ਇਹਦਾ ਲੱਕ ਨਹੀਂ ਟੁੱਟਿਆ, ਕਿਉਂ ਕਰਕੇ ਗਰੀਬਾਂ ਦੇ ਕੋਲੇ ਘਰ ਹੈ ਨਹੀਂ ਗੇ, ਟੁੱਟੇ ਫੁੱਟੇ ਹੈ। 9 ਖੜੇ ਕਰਤੇ ਹੈ ਜੀ, 2 ਹਰਿਆਣੇ ਦੇ ਵਿੱਚ ਕੀਤੇ ਹੈਗੇ ਹੈ ਤੇ ਬਾਕੀ ਦੀਆਂ ਸੀਟਾਂ ਵੀ ਹੁਣ 4-5 ਦਿਨਾਂ 'ਚ ਅਸੀਂ ਭਰ ਦੇਣੀਆਂ ਹੈਗੀਆਂ। ਸਾਰੀਆਂ 14 ਸੀਟਾਂ ਤੇ Punjab ਦੇ ਵਿੱਚ ਅਸੀਂ election ਲੜ ਰਹੇ ਹਾਂ। ਉਹਦਾ ਵੀ ਮੈਂ ਬਹੁਤ ਪਿੱਛਾ ਕੀਤਾ ਸੀਗਾ, ਪਰ ਉਹਨਾਂ ਨੇ ਕਾਮਰੇਡਾਂ ਨੇ ਇੱਕ ਕਮੇਟੀ ਬਣਾ ਲਈ ਸੀਗੀ ਜਿਹੜੀ ਅੱਗੇ ਗੱਲ ਚੱਲਣ ਨਹੀਂ ਦਿੱਤੀ। ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਤਾਂ ਡਿਪਟੀ ਕਮਿਸ਼ਨਰ ਨੂੰ ਵੀ ਕਿਹਾ ਸੀਗਾ ਕਿ ਇਹ ਜਿਹੜੇ ਮੌਤ ਦੇ ਹੱਥ ਆਏ ਹੈ, ਇਹ ਗਰੀਬ ਆਦਮੀ ਹੈ, ਇਹਨਾਂ ਦੇ ਮਾਂ ਪਿਓ ਕੋਲੇ ਮੈਂ ਸਾਰਿਆਂ ਕੋਲੇ ਗਿਆ, ਬਿਰਧ ਹੈ, ਉਹ ਖਾਣਾ ਪੀਣਾ ਕਿਵੇਂ ਕਰਨਗੇ, ਕਿਉਂ ਕਰਕੇ ਉਹਨਾਂ ਦੇ ਕਮਾਉਣ ਵਾਲੇ ਪੁੱਤ ਚਲੇ ਗਏ ਹੈ, ਉਹਨਾਂ ਦੀਆਂ ਨੌਜਵਾਨ ਵਿਧਵਾ ਹੈਗੀਆਂ, ਉਹਨਾਂ ਨੂੰ ਸਰਕਾਰ ਦੀ ਨੌਕਰੀ ਦੇਣੀ ਚਾਹੀਦੀ ਹੈ ਤੇ ਕਰੀਬ 50 ਲੱਖ ਰੁਪਈਆ ਹਰੇਕ ਬਜ਼ੁਰਗ ਨੂੰ ਦੇਣਾ ਚਾਹੀਦਾ ਮੁਆਵਜ਼ਾ। ਤਾਂ ਸਾਰਾ ਕੁਝ ਮੈਂ ਦੇਖਿਆ, 21 ਘਰਾਂ ਦੇ ਵਿੱਚ ਮੈਂ ਗਿਆ ਤੇ 21 ਬੰਦਿਆਂ ਦਾ ਆਪ ਖੁਦ ਸੰਸਕਾਰ ਕਰਾਇਆ ਹੈਗਾ।